ਜਾਂ ਤਾਂ ਇਕੱਠੀ ਕਰ ਲਓ ਹਨਾ, ਪੈਰ ਚੜ ਗਈ।
ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ। ਜਲ ਪਾਵਾਂ ਵੀਰਾ ਤੇਰੀ ਜੜ ਲੱਗ ਜੇ, ਵੇ ਮੈਂ ਨਿੱਤ ਵਰਮੇ ਜਲ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਤੋੜ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ, ਕਾੜੀ ਵੇ ਸੁਨਿਆਰਾ ਚਿੱਤ ਲਾ ਕੇ।
ਚੱਕ ਕੇ ਭਤੀਜੇ ਨੂੰ ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੂਰੇ ਭਾਗਾਂ ਵਾਲਿਆਂ ਦੇ, ਕਰਜ਼ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਰਜ਼ ਹੋ ਗਏ।
ਜਾ ਮੇਰਾ ਭੂਆ ਭੂਆ ਕਰਦਾ ਫਿਰੇ, ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਭੂਆ ਕਰਦਾ ਫਿਰੇ,
ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ।
ਚੰਦ ਚੜ੍ਹ ਗਿਆ ਬਾਪੂ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਚੰਦ ਚੜ੍ਹ ਗਿਆ ਬਾਪੂ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਛੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਛੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਘਰ ਹੈ ਨੀ ਵੇ ਨਿਹਾਲ ਤੇਰਾ ਬਾਪੂ, ਦੂਸਰੇ ਵਧਾਈ ਮੰਗਦੇ। ਘਰ ਹੈ ਨੀ ਵੇ ਨਿਹਾਲ ਤੇਰਾ ਬਾਪੂ, ਦੂਸਰੇ ਵਧਾਈ ਮੰਗਦੇ। ਘਰ
ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀਆਂ ਤਾਈਆਂ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀਆਂ ਤਾਈਆਂ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀਆਂ ਤਾਈਆਂ ਨੂੰ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ।
ਬਾਬਾ ਨਾਨਕਾ, ਨੀਵੀਆਂ ਫੜ ਲਾਈਂ ਬਾਬਾ ਨਾਨਕਾ। ਪੁੱਤ ਹੁੰਦੇ ਹੈ ਜਗਤ ਦਾ ਮੇਵਾ, ਸਾਰਿਆਂ ਨੂੰ ਦੇਈਂ ਮਾਲਕਾ। ਪੁੱਤ ਹੁੰਦੇ ਹੈ ਜਗਤ ਦਾ ਮੇਵਾ, ਸਾਰਿਆਂ ਨੂੰ ਦੇਈਂ ਮਾਲਕਾ।
ਆ ਨੀ
ਮੱਥਾ ਟੇਕਦੇ ਭਾਈਆਂ ਨਾਲੋਂ ਨੀ ਭਤੀਜੇ ਪਿਆਰੇ। ਧੀਆਂ ਨੂੰ ਲਿਆਈਂ ਵੀਰਨਾ, ਤੇਰੇ ਪੁੱਤ ਦੀ ਕੜਾਵੀ ਲੱਗ ਜਾਵਾਂ। ਧੀਆਂ ਨੂੰ ਲਿਆਈਂ ਵੀਰਨਾ, ਤੇਰੇ ਪੁੱਤ ਦੀ ਕੜਾਵੀ ਲੱਗ ਜਾਵਾਂ। ਵੀਰਪਾਲ ਆ ਜਾਓ ਨਾ।
ਕੇ ਆਵੇ ਸਾਰੀਆਂ ਨੂੰ, ਕੇ ਆਵੇ ਸਾਰੀਆਂ ਨੂੰ।
ਛੋਟੀ ਨਣਦ ਵੱਡੀ ਭਰਜਾਈ, ਤੇਰਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਤੇਰਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ। ਕੱਚੇ ਦੁੱਧ ਰੰਗੀਏ ਭਰਜਾਈਏ, ਕੱਲੀ ਨਾ ਤੂੰ ਜਾਈਂ ਸਾਗ ਨੂੰ। ਕੱਚੇ ਦੁੱਧ ਰੰਗੀਏ ਭਰਜਾਈਏ, ਕੱਲੀ ਜੇ ਤੈਂ ਕੱਲੀ ਨੇ ਸਾਗ ਨੂੰ ਜਾਣਾ, ਟਿੱਕਾ ਲਾ ਲੈ ਕਾਲਜ ਦਾ। ਜੇ ਤੈਂ ਕੱਲੀ ਨੇ ਸਾਗ ਨੂੰ ਜਾਣਾ, ਟਿੱਕਾ ਲਾ ਲੈ ਕਾਲਜ।
ਭਰਜਾਈਏ, ਕਰ ਮੇਰੇ ਵੀਰ ਦਾ ਲੱਗੇ
ਜੱਸ ਖੱਟ ਵੱਡੀਏ ਭਰਜਾਈਏ, ਕਰ ਮੇਰੇ ਵੀਰ ਦਾ ਲੱਗੇ ਜੱਸ ਖੱਟ ਵੱਡੀਏ ਭਰਜਾਈਏ। ਹਰੀਆਂ ਹਰੀਆਂ ਕਣਕਾਂ ਉੱਤੇ ਉੱਡਣ ਭਮੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਵੀਰਾ ਕੱਲੀ ਵੇ ਭੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਵੀਰਾ ਕੱਲੀ ਵੇ ਭੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ ਹੋਵੇ, ਟਿਕਟਾਂ ਦੀ ਮੰਗੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ। ਵੱਡਾ ਵੀਰ ਗੱਡਾ ਦੇਊਗਾ, ਛੋਟਾ ਦੇਊ ਬਲਦਾਂ ਦੀ ਜੋੜੀ। ਵੱਡਾ ਵੀਰ ਗੱਡਾ ਦੇਊਗਾ, ਛੋਟਾ। ਵੱਡੇ ਵੀਰ ਦਾ ਨਿੱਤਰ ਗਿਆ ਛੋਟਾ, ਬੱਚਿਆਂ ਦੀ ਪਾ ਗਿਆ ਮੱਝ। ਵੱਡੇ ਵੀਰ ਦਾ ਨਿੱਤਰ ਗਿਆ। ਕੋਈ ਘਾਟ ਭੈਣ ਮੇਰੇ ਕੋਲੋਂ ਮੁੜਦੀ, ਵੀਰਾ ਕੁਛ ਪੁੰਨ ਕਰਦੇ, ਕਾਲੀ ਕੱਟ ਤੈਨੂੰ ਮੇਰੇ ਕੋਲੋਂ ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਮੁੱਲ ਕੀਤਾ, ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ। ਗਿੱਧਾ ਤਾਂ ਪਾ ਲਓ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਜਾਈਏ ਤਾਂ ਗੰਨੇ ਲਿਆਈਏ, ਬਰੀ ਲਿਆਈਏ ਆਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ,
ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ ਜੋੜੀ।
ਮੇਰੇ ਦਾ
ਲਿਆਉਣ ਗਿਆ ਹੋਇਆ ਚਾਂਦਲੀ।
ਪੰਜ ਦੀ ਇੱਟ ਲੱਗ ਜਾਂਦੀ, ਪੰਜ ਪੰਜ ਦਾ ਗਾਰਾ ਮੇਰੇ ਵੀਰ ਦਾ, ਸ਼ੀਸ਼ੇ ਵਾਲਾ
ਚੁਬਾਰਾ ਮੇਰੇ ਵੀਰ ਦਾ, ਸ਼ੀਸ਼ਿਆਂ ਵਾਲਾ ਚੁਬਾਰਾ ਮੇਰੇ ਵੀਰ ਦਾ, ਸ਼ੀਸ਼ਿਆਂ ਵਾਲਾ ਚੁਬਾਰਾ ਮੇਰੇ ਵੀਰ ਦਾ।
ਉੱਥੇ ਉਹ ਹੈਗੀ ਆ ਕੋਈ ਉਸ
ਲਾਈਆਂ ਨੀ ਕਰ ਵੀਰ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਵੀਰ ਦੇ। ਲਾਈਆਂ ਨੀ ਕਰ ਵੀਰ ਦੇ, ਭੈਣਾਂ ਮੇਲਣ ਆਈਆਂ ਨੀ ਕਰ ਵੀਰ ਦੇ, ਭੈਣਾਂ ਮੇਲਣ ਆਈਆਂ ਨੀ ਕਰ ਵੀਰ ਦੇ, ਭੈਣਾਂ ਮੇਲਣ
ਆਈਆਂ ਨੀ ਕਰ ਵੀਰ ਦੇ, ਲਾਗੀ ਦੇਣ ਵਧਾਈਆਂ ਨੀ ਕਰ ਵੀਰ ਦੇ, ਲਾਗੀ ਦੇਣ ਵਧਾਈਆਂ ਨੀ ਕਰ ਵੀਰ ਦੇ, ਲਾਗੀ ਦੇਣ ਵਧਾਈਆਂ ਨੀ ਕਰ।
ਕਾਲੀ ਗਾਨੀ ਵਾਲਿਆ ਵੀਰਾ, ਤੈਨੂੰ ਖੇਡਦੇ ਮੁੰਡੇ ਵਿੱਚ ਲਿਆਵਾਂ। ਕਾਲੀ ਗਾਨੀ ਵਾਲਿਆ ਵੀਰ ਨਾ, ਤੈਨੂੰ ਖੇਡਦੇ ਮੁੰਡਿਆਂ ਚੋਂ ਚੱਕ ਲਿਆਵਾਂ। ਇਹ ਬਸੀ ਕਿੱਥੇ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਘਰੇ ਜਾ ਕੇ ਨੱਚ ਲੈ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ ਲੱਤ ਮਾਰੀ।
ਨੱਚੀਏ ਤਾਂ ਨੱਚਣ ਵਾਲੀ ਹੱਥ
ਲਾ ਲਈਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ
ਉਧਰਲੀ ਸਾਈਡ ਵਗ ਜਾ।
ਤਾਵੇ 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 ਝੰਡੇ ਛੰਡੇ, ਮੇਰਾ ਵੀਰਾ ਕਾਰ ਚਲਾਵੇ, ਵੀਰਨ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ। ਜੱਗ ਜਾਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਾਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਾਉਣ।
ਧਰਤੀ ਪੱਟਦੀ
ਅਸੀਂ ਮੇਲਣਾ ਆਈਏ ਧਰਤੀ ਪੱਖ ਦੀਏ, ਅਸੀਂ ਮੇਲਣਾ ਆਈਏ ਧਰਤੀ ਪੱਖ ਦੀਏ, ਅਸੀਂ ਮੇਲਣਾ। ਸੇਵੀਆਂ ਲਾਉਣੇ ਨੂੰ ਚੜ ਗਿਆ ਚਾਅ ਨੀ ਮੇਰੀਆਂ ਸੇਵੀਆਂ ਲਾਉਣੇ ਨੂੰ ਚੜ ਗਿਆ ਚਾਅ।
ਲਿਫਾਫੇ ਕੌਣ ਦੇ ਕੇ ਆਵੇ ਹੁਣ, ਜਾਂਦੀਆਂ ਨਗੀਆਂ।
ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ।
ਤੁਸੀਂ ਵੀ ਪਾ ਦਿਓ ਕੋਈ ਬੋਲੀਆਂ, ਯਾਦ ਕਰ ਲਓ।
ਹਾਂ, ਕਿਵੇਂ ਬਣਾਈਆਂ ਬਿੱਲੀਆਂ ਬਾਹਰਲੀਆਂ,
ਗਲ ਘੋਟਣ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ।
ਚਿੱਟੀ ਚਿੱਟੀ ਰੂੰ ਵਿੱਚੋਂ ਪਿੰਦਰੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਈਏ।
ਚੰਦ ਚੜ੍ਹ ਗਿਆ ਬਾਪੂ ਦੇ ਖੇੜੇ, ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹ ਗਿਆ ਬਾਪੂ ਦੇ ਖੇੜੇ,
ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹ ਗਿਆ ਬਾਪੂ ਦੇ ਖੇੜੇ।
ਤੇਰੀ ਜੜ ਲੱਗ ਜੇ ਵੇ ਮੈਂ ਨਿੱਤ
ਮੈਨੂੰ ਤਾਂ ਲੱਗ ਦੇ ਮਾਰ ਨੂੰ ਏ ਮੇਰੀਏ, ਤੂੰ ਤਾਂ ਮੇਰੇ ਕਰੀ ਦਾ ਸ਼ਿੰਗਾਰ ਨੂੰ ਏ ਮੇਰੀਏ, ਤੂੰ ਤਾਂ ਮੇਰੇ ਕਰੀ ਦਾ ਸ਼ਿੰਗਾਰ ਨੂੰ ਏ ਮੇਰੀਏ, ਤੂੰ ਤਾਂ ਮੇਰੇ ਕਰੀ ਦਾ ਸ਼ਿੰਗਾਰ।
ਮੈਂ ਜ਼ੋਰ ਲੱਗ ਜੂਗਾ।
ਦੀਆਂ ਮਾਵਾਂ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਪਿਆਰੀ ਮੈਨੂੰ ਤੂੰ ਮੇਰੀ ਨਾਣੀ ਤੇ, ਦੂਜਾ ਪਿਆਰਾ ਤੇਰਾ ਵੀਰ।
ਨਾਣੀ ਦੇ ਲੱਖਾਂ ਵਿੱਚੋਂ ਇੱਕ ਤੇਰਾ ਵੀਰ, ਬੀਬੀ ਨਾਣੀ ਦੇ ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ
ਲੈਨੀ ਆਂ ਵਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ, ਗਿੱਧਾ। ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ।
ਸੱਸ ਦਾ ਮੁਲਾਜ਼ਾ
ਭਾਰੀ, ਦੋਨਾਂ ਕੋਲੇ ਇੱਕ ਘੱਗਰੀ, ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਨਾਂ ਕੋਲੇ ਇੱਕ ਘੱਗਰੀ।
ਹੁਣ ਲੱਗ ਜਾਣ ਤੇ ਹੁਣ ਲੱਗ ਕੁੱਟੀ ਅੰਬੀਆਂ ਮੈਂ ਪਾ ਲਿਆ ਮਰੱਬਾ, ਜੇਠ ਚੱਲਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ ਨੀ ਜਠਾਣੀਏ, ਥਾਲੀ ਵਿੱਚ ਪੱਬ ਨੀ ਜਠਾਣੀਏ, ਥਾਲੀ ਵਿੱਚ।
ਮੈਂ ਕਈਆਂ ਬੂਟਿਆਂ ਨੂੰ ਪਾਣੀ ਬਹੁਤਾ ਦਿੰਨਾ, ਕਈਆਂ ਨੂੰ ਰੱਖਦਾ। ਖਾਲੀ ਲਿਖਦੀ ਵੇ ਓ ਮਾਤਾ, ਪੁੱਤਰਾਂ ਵਾਲੀ ਕਰ ਖਾਲੀ ਲਿਖਦੀ ਵੇ ਓ ਮਾਤਾ, ਪੁੱਤਰਾਂ ਵਾਲੀ ਕਰ ਖਾਲੀ ਲਿਖਦੀ ਵੇ ਓ ਮਾਤਾ, ਪੁੱਤਰਾਂ ਵਾਲੀ ਕਰ ਖਾਲੀ ਲਿਖਦੀ। ਵੀਰ ਮੇਰੇ ਨੇ ਚਰਖਾ ਚਲਵਾਈਆਂ ਮੇਖਾਂ ਨੀ, ਮੇਖਾਂ ਦਾ ਬਣ ਮੇਰੇ ਨਿੱਤਿਆਂ, ਵੀਰੇ ਦਾ ਮੂੰਹ ਦੇਖਾਂ ਨੀ, ਵੀਰੇ ਦਾ ਮੂੰਹ ਤੇ ਨਦੀ ਦਾ ਕਾਵਲ ਤੇ ਚੜ ਦੇਖਾਂ ਨੀ, ਕਾਵਲ ਤੋਂ ਦੋ ਉੱਡੀਆਂ ਕੂੰਜਾਂ ਮਗਰ ਮਗਰਾਈ ਡੂੰਘੇ ਸਰਵਾਈ ਦੇ ਦੀ ਆਈ।
ਦੋ ਜਣੇ ਬੋਲੀ
ਤੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ।
ਮੇਲਾ ਮੇਲਾ ਕੋਈ ਕਹਿੰਦਾ ਆਪਾਂ ਦੋਨੇ ਜਾਵਾਂਗੇ, ਆਪਾਂ ਦਾਦੀ ਪੋਤਾ ਭੰਗੜਾ ਦੋਨੇ ਪਾਵਾਂਗੇ, ਆਪਾਂ ਦਾਦੀ ਪੋਤਾ ਭੰਗੜਾ ਦੋਨੇ ਪਾਵਾਂਗੇ, ਆਪਾਂ ਦਾਦੀ ਪੋਤਾ ਭੰਗੜਾ
ਇੱਕ ਸਾਲ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ।
ਅੱਗੇ ਨਾਗਾਂ ਦੀ ਜੋੜੀ ਓਏ,
ਜੋੜੀ ਵਾਲੇ ਨਾਗਾਂ ਦੀ ਜੋੜੀ ਓਏ, ਜੋੜੀ ਵਾਲੇ ਨਾਗਾਂ ਦੀ ਜੋੜੀ ਓਏ, ਜੋੜੀ।
ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ।
ਕਦੇ ਹਰੀ ਕਰਕੇ, ਕਦੇ ਹਾਂ ਕਰਕੇ, ਬਹਿ ਜਾ ਕੋਠੇ ਉੱਤੇ
ਛਤਰੀ ਦੀ ਛਾਂ ਕਰਕੇ, ਬਹਿ ਜਾ ਕੋਠੇ ਉੱਤੇ ਛਤਰੀ ਦੀ ਛਾਂ ਕਰਕੇ, ਬਹਿ ਜਾ ਕੋਠੇ ਉੱਤੇ ਛਤਰੀ।
ਦੀ ਅੱਡੀ ਨੀ ਰਹਿੰਦੀ, ਗਾਉਣ ਵਾਲੇ ਦਾ ਮੂੰਹ,
ਬੋਲੀ ਮੈਂ
ਪਾਵਾਂ, ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ।
ਨਿੱਕੇ ਜਿਹੇ ਮੁੰਡੇ ਨੇ ਕੀ ਧੁੱਪ ਲਾਈ ਐ, ਤਾਣ
ਨਾ ਬਈ ਯਾਰ।
ਲੰਡਣੋਂ ਮੰਗਾਈ ਐ ਤਾਣ ਛਤਰੀ ਵੇ, ਜਿਹੜੀ ਲੰਡਣੋਂ ਮੰਗਾਈ ਐ ਤਾਣ ਛਤਰੀ ਵੇ, ਜਿਹੜੀ ਲੰਡਣੋਂ ਮੰਗਾਈ।
ਉਹ ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ।
ਮੰਗਾ ਤਾਂ ਲਗੋ।
ਤੂੰ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਨੱਚ ਨੱਚ।
ਕੋਰਾ ਕਾਗਜ਼ ਨੀਲੀ ਸਿਆਹੀ ਗੂੜ੍ਹੇ ਅੱਖਰ ਪਾਵਾਂ, ਜੇ ਨੌ ਧੀ ਬਣ ਜੇ,
ਧੀ ਨੂੰ ਕਦੇ ਨਾ ਲਿਆਵਾਂ, ਜੇ ਨੌ ਧੀ ਬਣ ਜੇ, ਧੀ ਨੂੰ ਕਦੇ ਨਾ ਲਿਆਵਾਂ, ਜੇ ਨੌ ਧੀ ਬਣ ਜੇ।
ਜੇ ਸੱਸ ਮਾਂ ਬਣ ਜੇ,
ਪੇਕੇ ਕਦੇ ਨਾ ਜਾਵਾਂ, ਜੇ ਸੱਸ ਮਾਂ ਬਣ ਜੇ, ਪੇਕੇ ਕਦੇ ਨਾ ਜਾਵਾਂ, ਜੇ ਸੱਸ ਮਾਂ ਬਣ ਜੇ, ਪੇਕੇ ਕਦੇ।
ਨੂੰਹਾਂ ਨੂੰਹਾਂ ਸਭ ਕੋਈ ਕਹਿੰਦਾ, ਨੂੰਹਾਂ ਕਿਹਨੇ ਬਣਾਈਆਂ, ਬਿੱਲੀਆਂ ਬਾਹਰਲੀਆਂ ਗਲ ਘੋਟਣ ਨੂੰ ਆਈਆਂ,
ਬਿੱਲੀਆਂ ਬਾਹਰਲੀਆਂ ਗਲ ਘੋਟਣ ਨੂੰ ਆਈਆਂ, ਬਿੱਲੀਆਂ ਬਾਹਰਲੀਆਂ। ਲੋਕੀ ਕਹਿੰਦੇ ਸੱਸਾਂ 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 ਕਿਹਨੇ ਬਣਾਈਆਂ, ਮੇਰੇ ਸਤਿਗੁਰ ਨੇ ਮਗਰ ਚੜੇਲਾਂ ਲਾਈਆਂ, ਮੇਰੇ ਸਤਿਗੁਰ ਨੇ ਮਗਰ ਚੜੇਲਾਂ ਲਾਈਆਂ, ਮੇਰੇ ਸਤਿਗੁਰ ਨੇ ਮਗਰ ਚੜੇਲਾਂ ਲਾਈਆਂ।
ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ
ਕੱਚੇ ਕੋਠਿਆਂ ਨੂੰ ਕੱਚੀਆਂ ਨੇ ਪੌੜੀਆਂ,
ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਕੱਚੇ ਬੁਲਾਰੇ ਨੂੰ ਲਾਉਣੀ ਐ ਨੀ ਮਿੱਟੀਆਂ, ਪੁੱਤ ਵੀ ਪਿਆਰੇ ਨੂੰਹਾਂ ਮਿਸਰੀ ਨਾਲੋਂ ਮਿੱਠੀਆਂ।
ਪੁੱਤ ਵੀ ਪਿਆਰੇ ਨੂੰਹਾਂ ਮਿਸਰੀ ਨਾਲੋਂ ਮਿੱਠੀਆਂ।
ਪਤਾ ਨਹੀਂ
ਕਦੇ ਨਿੰਦਣੀ ਪਊਗੀ, ਸੱਸ ਨਾ
ਸਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ।
ਇਸ ਨਾਨਕੀਆਂ ਮੁੰਡੇ ਦੀਆਂ ਅੰਦਰ ਬੈਠੀਆਂ ਕੁੜੇ। ਕਿਉਂ ਕਰਦੀ? ਨਾਨਕੀਆਂ। ਦੰਦ ਨਿਕਲ ਗਏ।
ਇਹ ਗਿੱਧਾ ਪਾਉਣ ਵਾਲੀਆਂ ਨੇ, ਕੋਲੇ ਖੜੇ ਤਾਂ ਕਰ ਲਓ।
ਮੈਂ ਮਾਲਕਣੀ ਕਰਦੀ ਹੁਣ ਤੂੰ ਦੇ ਵੇ, ਮੈਂ ਮਾਲਕਣੀ ਕਰਦੀ ਹੁਣ ਤੂੰ ਦੇ ਵੇ, ਮੈਂ ਮਾਲਕਣੀ ਕਰਦੀ ਹੁਣ ਤੂੰ ਦੇ ਵੇ।
ਹੁਣ ਤਾਈਂ ਸੱਸੇ ਤੇਰੀਆਂ ਨੇ ਪੁੱਗੀਆਂ,
ਹੁਣ ਮੇਰੀਆਂ ਨੀ,
ਤੇ ਲਾ ਦੇ
ਢੇਰੀਆਂ ਨੀ, ਤੇ ਲਾ ਦੇ ਢੇਰੀਆਂ ਨੀ।
ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ, ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ, ਨਾਨਕੇ ਖੱਡ ਵੜ ਗਏ, ਕੱਢ ਲੋ।
ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ, ਕਾਲੀ ਮਿੱਟੀ ਦਾ ਫੇਰ ਦਿਓ ਪੋਚਾ।
ਉਹ ਕੜੀਆਂ, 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 ਪਿੰਡ ਭੁੰਦੜ ਦੇ ਮੁੰਡੇ ਸ਼ੌਕੀਨੀ ਜਿਵੇਂ ਮੋਤੀ ਦੀਆਂ ਲੜੀਆਂ। ਉਹ ਜਿਹੜੇ ਘਰੇ ਮਰਜ਼ੀ ਦੇਖ ਲੋ, ਰਹਿੰਦੀਆਂ ਭੱਠੀਆਂ ਚੜ੍ਹੀਆਂ। ਉਹ ਖੁੱਲ੍ਹ ਕੇ ਨੱਚ ਲੈ ਨੀ, ਕੱਢ ਕੇ ਜਾਊਂਗਾ।
ਖੁੱਲ੍ਹ ਕੇ ਨੱਚ ਲੈ ਨੀ, ਕੱਢ ਕੇ ਜਾਊਂਗਾ ਅੜੀਆਂ, ਖੁੱਲ੍ਹ ਕੇ ਨੱਚ ਲੈ ਨੀ, ਕੱਢ ਕੇ ਜਾਊਂਗਾ ਅੜੀਆਂ, ਖੁੱਲ੍ਹ ਕੇ ਨੱਚ ਲੈ ਨੀ।
ਖੋਲੋ ਖੋਲੋ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ
ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦਿਓ।
ਨਾਨਕੇ ਆਏ ਕੀ ਕੁਛ ਲਿਆਏ, ਨਿਆਣੇ ਭੈਣ ਦੀਆਂ ਟੰਗਾਂ ਵਿੱਚ
ਸਰੀਕੇ ਦੇ, ਪੋਰਾ ਪੋਰਾ ਵੰਡਾਂ ਵਿੱਚ ਸਰੀਕੇ ਦੇ, ਪੋਰਾ ਪੋਰਾ ਵੰਡਾਂ ਵਿੱਚ ਸਰੀਕੇ ਦੇ।
ਤਿੰਨ ਦਿਨ ਹੋ ਗਏ ਮਾਸੀ ਆਈ ਨੂੰ, ਅੰਦਰੇ ਸੁਰਮਾ ਪਾ।
ਕਹਿ ਦਿਓ ਮਾਸੀ ਨੂੰ ਗੇੜਾ ਦੇ ਕੇ ਜਾਵੇ, ਕਹਿ ਦਿਓ ਮਾਸੀ ਨੂੰ ਗੇੜਾ ਦੇ ਕੇ ਜਾਵੇ, ਕਹਿ ਦਿਓ ਮਾਸੀ ਨੂੰ।
ਨਾਨੀ ਘਰ ਕੀਪੇ ਦੇ
ਖਾਣ ਸੂਰੀਆਂ ਆਈਆਂ ਨੀ ਘਰ ਕੀਪੇ ਦੇ, ਖਾਣ ਸੂਰੀਆਂ ਆਈਆਂ ਨੀ ਘਰ ਕੀਪੇ ਦੇ, ਖਾਣ ਸੂਰੀਆਂ ਆਈਆਂ।
ਵਾਲੇ ਨੇ ਮੇਵਾ ਖਾਧਾ ਬਾਗ ਦਾ,
ਨੇ ਮੇਵਾ ਖਾਧਾ ਬਾਗ ਦਾ।
ਕਦੇ ਦੀ ਆਂਦੀ ਸੀ ਆਉਗਾ ਨਾਨਕਾ ਮੇਲ, ਕਦੇ ਦੀ ਆਂਦੀ ਸੀ ਆਉਗਾ ਨਾਨਕਾ ਮੇਲ, ਕਦੇ ਦੀ ਆਂਦੀ ਸੀ।
ਆ ਗਿਆ ਕਣਕ ਦਾ ਖੋਰ ਕਦੇ ਦੀ ਆਂਦੀ ਸੀ, ਆ ਗਿਆ ਕਣਕ ਦਾ ਖੋਰ ਕਦੇ ਦੀ ਆਂਦੀ ਸੀ, ਆ ਗਿਆ।
ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ,
ਡਿੱਗ ਪਓ ਸਾਡੇ ਚਰਨੀਂ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ। ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ।
ਇੱਕ ਗੁੱਤ ਵਾਲ ਗਏ, ਦੋ ਗੁੱਤਾਂ ਵਾਲ ਗਏ, ਨੱਚ ਕੇ ਦਿਖਾ ਦੇ ਸਾਡੇ ਕੀਪੇ ਦੀਏ ਸਾਲੀਏ, ਨੱਚ ਕੇ ਦਿਖਾ ਦੇ
ਸਾਡੇ ਕੀਪੇ ਦੀਏ ਸਾਲੀਏ,
ਨੱਚ ਕੇ ਦਿਖਾ ਦੇ। ਕੁੜਦੇ ਨੱਚਣ ਵਾਲੀਏ, ਨੱਚਦੀ ਲੱਗੇ ਪਿਆਰੀ, ਨੀ ਭੈਣ ਤੇਰੀ ਨਾਲ ਵਿਆਹ ਕਰਵਾ ਲਾਂ, ਤੈਨੂੰ ਬਣਾ ਲਾਂ ਸਾਲੀ, ਨੀ ਮਾਂ ਤੇਰੀ ਨੂੰ ਸੱਸ ਬਣਾ ਲਾਂ, ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰਾਂਗੇ ਟੌਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰਾਂਗੇ ਟੌਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰਾਂਗੇ।
ਸਾਡੇ ਪਿੰਡ ਤੋਂ ਨਾ ਬਾਪੂ ਦੁੱਧ ਮੰਗ ਲੈਂਦੀ, ਉਹ ਵੀ ਹਾਜ਼ਰ ਕਰਦਾ ਸਾਡਾ ਪਿੰਡ ਛੱਡ ਕੇ।
ਨੀ ਜਾਣ ਨੂੰ ਕਰਦਾ ਸਾਡਾ ਪਿੰਡ ਛੱਡ ਕੇ, ਨੀ ਜਾਣ ਨੂੰ ਕਰਦਾ ਸਾਡਾ ਪਿੰਡ ਛੱਡ ਕੇ, ਨੀ ਜਾਣ ਨੂੰ ਕਰਦਾ।
ਕਿਹੜੇ ਹੌਸਲੇ ਤੋਂ
ਕਿੰਦਰੇ ਤੂੰ ਆ ਜਾ, ਤੂੰ ਮੁੰਡੇ ਦੀ ਮਾਮੀ ਤਾਂ ਨਹੀਂ ਦਿੰਦੀ, ਮੁੰਡੇ ਦੇ ਪਿਓ ਦੀ ਮਾਮੀ ਤਾਂ ਦੇ ਦੇ।
ਨੱਚਣ ਨੱਚਦੀ ਕਦੇ ਨਾ ਬੇਲੇ ਵਾਲੇ ਪਿੰਡ ਦੀ ਕੁੜੀ, ਨੀ ਮੈਂ ਨੱਚਦੀ ਕਦੇ ਨਾ ਬੇਲੇ ਵਾਲੇ ਪਿੰਡ ਦੀਆਂ। ਇੱਕ ਸਾਲ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ। ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ।
ਮੁੰਡੇ ਦੀ ਭੂਆ ਆਈ ਆ, ਆਈ ਆ ਪਲਾਜੋ ਪਾ ਕੇ, ਮਾਰੋ ਮੁੰਡਿਓ ਡੀਟੀਆਂ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਡੀਟੀਆਂ ਨਿਸ਼ਾਨਾ ਲਾ ਕੇ।
ਆਪਦੀ ਸਾਲੀ ਨੂੰ ਸਮਝਾ ਲਾ ਵੇ, ਖੜ ਮਸਤੀ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ। ਦੀਪੇ ਦੀ ਸਾਲੀ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ।
ਮਾਸੀ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਲਾਡਕਿਓ, ਉੱਤੇ ਉੱਤੇ ਰਹਿਣਾ, ਗੁੱਸਾ ਨਾ ਕਰਿਓ ਲਾਡਕਿਓ, ਉੱਤੇ ਉੱਤੇ ਰਹਿਣਾ। ਰੋਟੀ ਪੱਟ ਪਟੋਲੇ ਹੋ ਗਈ ਜਿਉਂ ਦਰਜੀ ਦੀਆਂ ਲੀਰਾਂ, ਨੀ ਸਾਡੇ ਵਰਗੇ ਗੱਭਰੂ ਨੀ ਮਿਲਣੇ, ਤੁਹਾਡੇ ਵਰਗੀਆਂ ਹੀਰਾਂ ਮੁਸ਼ਕਲ ਮਿਲਣਗੀਆਂ, ਫੋਟੋ ਤੇ ਤਸਵੀਰਾਂ ਮੁਸ਼ਕਲ ਮਿਲਣਗੀਆਂ, ਫੋਟੋ ਤੇ ਤਸਵੀਰਾਂ।
ਤੂੰ ਤਾਂ ਨਣਦੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁੱਕ ਚੁੱਕ ਤੇਰੇ ਨਾਲ ਜੋ ਲੱਗ ਜਾ ਰਤੀ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ। ਕੱਢਣ ਵਾਲੀ ਨਾ
ਮੈਂ ਤੈਨੂੰ ਇਹਨਾਂ ਨੂੰ ਬਣਾ ਦੇ ਪੁੱਤ।
ਨੱਕੀਆਂ ਗਿੱਟ ਗਿੱਟ
ਵਰਗੀ ਧਰਤੀ, ਜਦੋਂ ਗਿੱਧੇ ਦੇ ਨਨਾਣ ਭਾਬੀ ਨੱਚੀਆਂ, ਗਿੱਟ ਗਿੱਟ ਵਰਗੀ ਧਰਤੀ, ਜਦੋਂ ਗਿੱਧੇ ਦੇ ਨਨਾਣ ਭਾਬੀ ਨੱਚੀਆਂ, ਗਿੱਟ ਗਿੱਟ ਵਰਗੀ ਧਰਤੀ। ਚੱਲੋ ਹੁਣ।